ਇਸਤਰੀ ਪੁਰਸ਼ ਦੇ ਸਬੰਧ ਅਤੇ ਇਹਨਾਂ ਦਾ ਆਪਣਾ ਅਪਣਾ ਚਰਿੱਤਰ। ਮਨੁੱਖ ਵਿਗਿਆਨ ਦੇ ਝਰੋਖੇ 'ਚੋਂ ਡਾਕਟਰ ਸੁਰਜੀਤ ਸਿੰਘ ਢਿੱਲੋਂ ਦੀ ਪੁਸਤਕ ਇਸਤਰੀ ਪੁਰਸ਼ ਦੇ ਸਬੰਧ ਵਿੱਚੋਂ ਅਗਲਾ ਸਬ ਟੌਪਿਕ, ਇਸਤਰੀ ਪੁਰਸ਼ ਦੇ ਸਬੰਧ ਅਤੇ ਇਹਨਾਂ ਦਾ ਆਪਣਾ ਅਪਣਾ ਚਰਿੱਤਰ। ਜੇਕਰ ਮਨੁੱਖੀ ਹੋਂਦ ਤੋਂ ਕਾਇਰਤਾ ਅਤੇ ਮਨੁੱਖੀ ਰਿਸ਼ਤਿਆਂ 'ਚੋਂ ਭਰਮ ਤੇ ਫਰੇਬ ਤਿਆਗ ਦਿੱਤੇ ਜਾਣ, ਤਾਂ ਸਾਡੇ ਹੱਥ ਵਿੱਚ ਖਾਲੀ ਡੱਬੇ ਦਾ ਢਾਂਚਾ ਹੀ ਰਹਿ ਜਾਵੇਗਾ। ਭਰਮ ਅਤੇ ਗਰਜ਼ ਨਾਲ ਘਰ ਦਾ ਬਾਹਰ ਹੀ ਨਹੀਂ, ਇਸ ਦਾ ਅੰਦਰ ਵੀ ਆਫਰਿਆ ਪਿਆ ਹੈ। ਮਨੁੱਖ ਨੂੰ ਸਦਾ ਹੀ ਵਹਿਮ ਰਿਹਾ ਹੈ ਕਿ ਜਦ ਉਸ ਨੂੰ ਕਿਸੇ ਨੇ ਚਾਹਿਆ ਹੈ, ਮਨੋਂ ਚਾਹਿਆ ਹੈ, ਬੇਗਰਜ਼ ਚਾਹਿਆ ਹੈ। ਇਸ ਅਡੰਬਰ ਦੇ ਖੋਖਲੇਪਣ ਉੱਪਰ ਉਸਰੀ ਹੋਈ ਉਸ ਦੀ ਹਉਮੈ ਆਕਾਸ਼ ਨੂੰ ਛੋਹ ਰਹੀ ਹੈ। ਇਸਤਰੀ ਅਤੇ ਪੁਰਸ਼ ਦੇ ਪਰਸਪਰ ਸੰਬੰਧਾਂ ਦੇ ਨਕਸ਼ ਵੀ ਇਸੇ ਸਦਕਾ ਧੁੰਦਲੇ ਪਏ ਹੋਏ ਹਨ। ਕੁਦਰਤ ਨੇ ਆਪਣੀ ਕਾਮਨਾ ਦੀ ਪੂਰਤੀ ਲਈ ਇਸਤਰੀ ਤੇ ਪੁਰਸ਼ ਦੇ ਸੰਬੰਧਾਂ ਨੂੰ ਭਾਵੇਂ ਮੋਹ ਦੀ ਮਹੀਨ ਚਾਦਰ ਨਾਲ ਕੱਜ ਰੱਖਿਆ ਹੈ, ਪਰ ਫਿਰ ਵੀ ਸਮੇਂ-ਸਮੇਂ ਇਹਨਾਂ ਦਾ ਕੋਰਾਪਣ ਮਨੁੱਖੀ ਵਤੀਰੇ 'ਚੋਂ ਝਾਕਦਾ ਦਿਖਾਈ ਦੇ ਜਾਂਦਾ ਹੈ। ਇਸਤਰੀ ਅਤੇ ਪੁਰਸ਼ ਦੀ ਇੱਕ ਦੂਜੇ ਤੋਂ ਵਿਸ਼ਵਾਸ ਤੇ ਨਿਸ਼ਠਾ ਦੀ ਮੰਗ 'ਚ ਕਦੀ ਘਾਟ ਨਹੀਂ ਆਈ। ਇਹ ਮੰਗ ਸਦੀਆਂ ਤੋਂ ਆਪਣੀ ਥਾਵੇਂ ਬਣੀ ਹੋਈ ਹੈ ਤੇ ਸਦੀਆਂ ਤੋਂ ਹੀ ਚੱਲੀ ਆ ਰਹੀ ਹੈ। ਇਸ ਦੀ ਅਪੂਰਤੀ 'ਚੋਂ ਉਮੜਦੀ ਨਿਰਾਸ਼ਾ। ਇਸਤਰੀ ਅਤੇ ਪੁਰਸ਼ ਇੱਕੋ ਜਿਹੇ ਕਿਹੋ ਜਿਹੇ ਸੰਬੰਧ ਲੈ ਕੇ ਇਸ ਸੰਸਾਰ ਅੰਦਰ ਆਏ, ਇਸ ਬਾਰੇ ਇੱਕ ਪੁਰਾਣਿਕ ਕਿੱਸਾ ਪ੍ਰਚਲਿਤ ਹੈ। ਇਸ ਕਿੱਸੇ 'ਚ ਤੱਥ ਭਾਵੇਂ ਨਾ ਹੋਵੇ, ਪਰ ਇਹ ਇਸਤਰੀ ਪੁਰਸ਼ ਦੀ ਇੱਕ ਦੂਜੇ ਪ੍ਰਤੀ ਰੁਚੀ ਦੇ ਪ੍ਰਤੀਕ ਚਿੰਨ੍ਹ ਨੂੰ ਉਘੇੜਦੀ ਕਲਪਨਾ ਜ਼ਰੂਰ ਹੈ। ਇਸ ਨੂੰ ਕੁਝ ਇਸ ਪ੍ਰਕਾਰ ਦੁਹਰਾਇਆ ਜਾ ਸਕਦਾ ਹੈ ਕਿ ਸੰਸਾਰ ਨੂੰ ਰਚਣ ਲੱਗਿਆਂ ਬ੍ਰਹਮਾ ਨੇ ਕੇਵਲ ਪੁਰਸ਼ ਨੂੰ ਰਚਿਆ ਤੇ ਰਚਿਆ ਵੀ ਆਪਣੇ ਹੀ ਰੂਪ 'ਚ। ਪੁਰਸ਼ ਪਹਿਲੋਂ ਪਹਿਲ ਇਕੱਲਾ ਹੀ ਜੰਗਲ 'ਚ ਭਟਕਦਾ ਰਿਹਾ। ਬ੍ਰਹਮਾ ਨੂੰ ਉਸ ਉੱਪਰ ਦਇਆ ਆਈ। ਸੰਸਾਰ ਭਰ ਦੀ ਆਕਰਸ਼ਣਮਈ ਕੋਮਲਤਾ ਤੇ ਸੂਖਮਤਾ ਨੂੰ ਇਕੱਤਰਿਤ ਕਰਕੇ ਇਹਨਾਂ 'ਚ ਉਸਨੇ ਇੱਕ ਇਸਤਰੀ ਰਚੀ ਅਤੇ ਫਿਰ ਉਸਨੂੰ ਉਸਦੇ ਉਸਨੇ ਪੁਰਸ਼ ਦੇ ਸਾਥ ਵਿੱਚ ਦੇ ਦਿੱਤਾ। ਸਮਾਂ ਪਾ ਕੇ ਪੁਰਸ਼ ਬ੍ਰਹਮਾ ਕੋਲ ਪਰਤ ਆਇਆ ਤੇ ਉਸਦਾ ਧੰਨਵਾਦ ਕਰਨ ਦੀ ਥਾਵੇਂ ਉਲਟਾ ਸ਼ਿਕਾਇਤ ਕਰਨ ਲੱਗਾ, ਇਸਤਰੀ ਦਾ ਸਾਥ ਮੈਨੂੰ ਪਸੰਦ ਨਹੀਂ, ਤਾਂ ਇਹ ਤਾਂ ਸਾਰਾ ਦਿਨ ਮੇਰਾ ਸਿਰ ਖਾਂਦੀ ਰਹਿੰਦੀ ਹੈ, ਨਾ ਆਪ ਕੁਝ ਕਰਦੀ ਹੈ ਤੇ ਨਾ ਮੈਨੂੰ ਕੁਝ ਕਰਨ ਦਿੰਦੀ ਹੈ। ਇਹ ਕਹਿ ਕੇ ਅਤੇ ਇਸਤਰੀ ਨੂੰ ਬ੍ਰਹਮਾ ਕੋਲ ਛੱਡ ਕੇ ਪੁਰਸ਼ ਇਕੱਲਾ ਹੀ ਆਪਣੇ ਟਿਕਾਣੇ ਵੱਲ ਨੂੰ ਮੁੜ ਗਿਆ। ਕੁਝ ਦਿਨ ਹੀ ਹੋਏ ਹੋਣਗੇ ਕਿ ਪੁਰਸ਼ ਬ੍ਰਹਮਾ ਕੋਲ ਮੁੜ ਪਰਤ ਆਇਆ ਤੇ ਤਰਲਾ ਕਰਨ ਲੱਗਾ, ਜਿਹੋ ਜਿਹੀ ਵੀ ਇਸਤਰੀ ਹੈ, ਮੈਨੂੰ ਇਹਦੇ ਸਾਥ ਦੀ ਲੋੜ ਹੈ।
ਉਸ ਬਿਨਾਂ ਮੈਂ ਰਹਿ ਨਹੀਂ ਸਕਦਾ। ਹੁਣ ਮੈਂ ਸਦਾ ਉਸ ਨੂੰ ਆਪਣੇ ਨਾਲ ਰੱਖਣ ਦਾ ਯਤਨ ਕਰਾਂਗਾ। ਇਹ ਤਾਂ ਪਤਾ ਨਹੀਂ ਕਿ ਬ੍ਰਹਮਾ ਨੇ ਪੁਰਸ਼ ਬਾਰੇ ਇਸਤਰੀ ਦੀ ਰਾਏ ਜਾਣੀ ਕਿ ਨਾ, ਪਰ ਇਸਤਰੀ ਦੀ ਪੁਰਸ਼ ਨੂੰ ਸੌਂਪਣਾ ਜ਼ਰੂਰ ਹੋ ਗਈ। ਉਸ ਸਮੇਂ ਤੋਂ ਹੀ ਪੁਰਸ਼ ਇਸਤਰੀ ਨੂੰ ਮਨ ਪਰਚਾਵੇ ਦਾ ਸਾਧਨ ਸਮਝੀ ਬੈਠਾ ਹੈ ਤੇ ਆਪਣੀ ਸੰਪਤੀ ਸਮਝ ਕੇ ਉਸ ਉੱਪਰ ਅਧਿਕਾਰ ਜਮਾਈ ਬੈਠਾ ਹੈ। ਇਸ ਨੂੰ ਕਦਾਚਿਤ ਉਚਿਤ ਨਹੀਂ ਕਿਹਾ ਜਾ ਸਕਦਾ। ਲੜਦਿਆਂ ਅਤੇ ਹੇਜ ਜਤਾਉਂਦਿਆਂ, ਤਿਰਸਕਾਰਦਿਆਂ ਤੇ ਪੁਚਕਾਰਦਿਆਂ, ਦੁਰਕਾਰਦਿਆਂ ਅਤੇ ਪ੍ਰਸ਼ੰਸਾ ਕਰਦਿਆਂ ਕਰਾਉਂਦਿਆਂ ਇਹਨਾਂ ਦਾ ਸਾਥ ਨਿਭਦਾ ਆ ਰਿਹਾ ਹੈ। ਪੁਰਸ਼ ਦਾ ਇਹ ਵਿਚਾਰ ਹੈ ਕਿ ਉਹ ਇਸਤਰੀ ਦਾ ਰਖਵਾਲਾ ਹੈ, ਉਸ ਨੂੰ ਸਹਾਰਾ ਦੇਣ ਵਾਲਾ ਹੈ, ਉਸ ਦੇ ਜੀਵਨ ਬਤੀਤ ਦਾ ਸਾਧਨ ਹੈ, ਕੇਵਲ ਇੱਕ ਢਕੌਂਸਲਾ ਹੈ। ਸੱਚ ਤਾਂ ਇਹ ਹੈ ਕਿ ਪੁਰਸ਼ ਇਸਤਰੀ ਨੂੰ ਆਪਣਾ ਜੀਵਨ ਬਿਤਾਉਣ ਦੇ ਵਸੀਲੇ ਵਜੋਂ ਵਰਤ ਰਿਹਾ ਹੈ। ਪੁਰਸ਼ ਦੀ ਉਮਰ ਹੀ ਇਸਤਰੀ ਆਸਰੇ ਕੱਟੀ ਦੀ ਹੈ। ਇਹ ਵੱਖਰੀ ਗੱਲ ਹੈ ਕਿ ਰੋਜ਼ੀ ਰੋਟੀ ਕਮਾਉਣ ਦੀ ਆੜ ਲੈ ਕੇ ਉਸਨੇ ਘਰ ਅੰਦਰ ਭਾਵੇਂ ਨਿੱਜੀ ਹਕੂਮਤ ਦੀ ਸਥਾਪਨਾ ਕਰ ਰੱਖੀ ਹੋਈ ਹੈ। ਘਰ ਅੰਦਰ ਪੁਰਸ਼ ਸੁਆਮੀ ਬਣ ਕੇ ਵਿਚਰਦਾ ਹੈ, ਬਾਹਰ ਭਾਵੇਂ ਇਸਨੇ ਕੋਈ ਕਿੱਤਾ ਕੋਈ ਵੀ ਕਿੱਤਾ ਅਪਣਾ ਰੱਖਿਆ ਹੋਵੇ। ਘਰ ਅੰਦਰ ਕੇਵਲ ਇਸ ਦੀਆਂ ਤਣੀਆਂ ਭਵਾਂ ਤੇ ਆਕੜੀਆਂ ਮੁੱਛਾਂ ਹੀ ਦਿਖਾਈ ਦਿੰਦੀਆਂ ਹਨ, ਜਦ ਕਿ ਇਸਤਰੀ ਰੋਟੀ ਪਾਣੀ ਦਾ ਇੰਤਜ਼ਾਮ ਕਰਦੀ ਹੈ, ਕੱਪੜੇ ਲੱਤੇ ਦੀ ਤੇ ਘਰ ਦੀ ਸਫਾਈ ਕਰਦੀ ਹੈ, ਹਿਸਾਬ ਕਿਤਾਬ ਰੱਖਦੀ ਹੈ ਅਤੇ ਹਿਸਾਬ ਨਾਲ ਘਰ ਚਲਾਉਂਦੀ ਹੈ। ਤੇ ਜੇ ਕਿਧਰੇ ਕੋਈ ਬਿਮਾਰ ਪੈ ਜਾਵੇ, ਉਸ ਦੀ ਦਵਾ ਦਾਰੂ ਤੇ ਤਿਮਾਰਦਾਰੀ ਤੇ ਉਸ ਦੇ ਗੰਧ ਦੀ ਗੰਧ ਦੀ ਹੁੰਝ ਹੁੰਝਾਈ ਵੀ ਕਰਦੀ ਹੈ। ਆਨੰਦ ਮਾਣਨ ਤੇ ਪ੍ਰਸੰਨ ਮਾਹੌਲ ਵਿੱਚ ਵਿਚਰਨ ਦਾ ਹੱਕ ਪੁਰਸ਼ ਨੇ ਆਪਣੇ ਆਪ ਨੂੰ ਦੇ ਰੱਖਿਆ ਹੈ। ਇਸਤਰੀ ਜ਼ਿੰਮੇਵਾਰੀਆਂ ਨਿਭਾਉਂਦੀ ਹੋਈ ਕੇਵਲ ਉਸੇ ਚੋਂ ਹੀ ਸੰਤੁਸ਼ਟਤਾ ਖੋਜਣ ਦੇ ਉਪਰਾਲੇ ਕਰਦੀ ਰਹਿੰਦੀ ਹੈ। ਪੁਰਸ਼ ਪੁੱਤਰ ਦੇ ਰੂਪ ਵਿੱਚ, ਪਤੀ ਦੇ ਰੂਪ ਵਿੱਚ ਤੇ ਪਿਤਾ ਦੇ ਰੂਪ ਵਿੱਚ ਕੇਵਲ ਪੁਰਸ਼ ਹੀ ਬਣਿਆ ਰਹਿੰਦਾ ਹੈ, ਜਦਕਿ ਇਸਤਰੀ ਪੁੱਤਰੀ ਬਣ ਕੇ, ਪਤਨੀ ਬਣ ਕੇ ਤੇ ਮਾਂ ਬਣ ਕੇ ਵੱਖਰੀਆਂ ਵੱਖਰੀਆਂ ਭੂਮਿਕਾਵਾਂ ਨਿਭਾਉਂਦੀ ਰਹਿੰਦੀ ਹੈ। ਪੁਰਸ਼ ਅਤੇ ਇਸਤਰੀ ਦੇ ਇਹ ਰਿਸ਼ਤੇ ਕੁਝ ਕੋਰੇ ਜਿਹੇ ਹਨ, ਪਰ ਇਹਨਾਂ ਦਾ ਇੱਕ ਹੋਰ ਰਿਸ਼ਤਾ ਬੜਾ ਹੀ ਨਿਰਾਲਾ ਹੈ, ਜਿਹੜਾ ਦੰਭ, ਭਰਮ ਅਤੇ ਭੁਝਲਾਵਿਆਂ ਨਾਲ ਸੰਚਾਰਿਆ ਪਿਆ ਹੈ। ਇਹ ਹੈ ਪ੍ਰੇਮੀ ਦਾ ਤੇ ਪ੍ਰੇਮਿਕਾ ਦਾ ਰਿਸ਼ਤਾ। ਕੁਦਰਤ ਨੇ ਇਸਤਰੀ ਅਤੇ ਪੁਰਸ਼ ਨਾਲ ਇੱਕ ਡੂੰਘੀ ਸ਼ਰਾਰਤ ਕਰ ਰੱਖੀ ਹੈ। ਇਹਨਾਂ ਦੋਹਾਂ ਨੂੰ ਸੰਭੋਗੀ ਬੰਧਨਾਂ ਵਿੱਚ ਉਲਝਾਉਣ ਲਈ ਇਹਨਾਂ ਦੀਆਂ ਭਾਵਨਾਵਾਂ ਉੱਪਰ ਮੋਹ ਦਾ ਮੁਲੰਮਾ ਚਾੜ੍ਹ ਦਿੱਤਾ ਗਿਆ ਹੈ। ਇਹ ਮੁਲੰਮਾ ਵਾਸਤਵਿਕਤਾ ਦੀ ਥੋੜ੍ਹੀ ਬਹੁਤ ਰਗੜ ਦੀ ਰਗੜ ਵੀ ਸਹਾਰਨਯੋਗ ਨਹੀਂ ਹੈ। ਮੋਹ ਕੇਵਲ ਸੰਭੋਗ ਲਈ ਲਾਲਸਾ ਨਹੀਂ ਹੁੰਦੀ, ਉਸ ਤੋਂ ਵੀ ਕਿਧਰੇ ਪ੍ਰਬਲ ਇਸ ਦੀਆਂ ਸੰਭਾਵਨਾਵਾਂ ਹੁੰਦੀਆਂ ਹਨ। ਜਿੱਥੇ ਸੰਭੋਗ ਲਈ ਤਾਂ ਕੇਵਲ ਛਿਣ ਭਰ ਦੀ ਵਿਆਕੁਲਤਾ ਹੁੰਦੀ ਹੈ, ਉੱਥੇ ਮੋਹ ਇਕੱਲਤਾ ਤੋਂ ਛੁਟਕਾਰੇ ਲਈ ਕੀਤਾ ਜਾ ਰਿਹਾ ਲੰਬਾ ਯਤਨ ਹੁੰਦਾ ਹੈ। ਪ੍ਰੇਮ ਦੀ ਮਾਰ 'ਚ ਆਏ ਹੋਏ ਇਸਤਰੀ ਤੇ ਪੁਰਸ਼ ਦਾ ਇਸ ਵੱਲ ਵਤੀਰਾ ਇਕਸਾਰ ਨਹੀਂ ਹੁੰਦਾ। ਪੁਰਸ਼ ਲਈ ਇਹ ਵੀ ਉਸ ਦੀ ਹੈਮਾ ਨੂੰ ਹਉਮੈ ਨੂੰ ਸੰਤੁਸ਼ਟ ਕਰਨ ਦਾ ਇੱਕ ਹੋਰ ਰਾਹ ਹੁੰਦਾ ਹੈ। ਪ੍ਰੇਮਿਕਾ ਨੂੰ ਆਪਣੀ ਸੋਚ ਸਜਾਵਟ ਦਾ ਸਾਧਨ ਮੰਨ ਕੇ ਇੱਕ ਰੂਪਵਤੀ ਵਜੋਂ ਚਿਤਵਦਾ ਹੈ, ਉਸ ਨੂੰ ਸ਼ਿੰਗਾਰਨ ਲਈ ਗਜ਼ਲਾਂ ਲਿਖਦਾ ਹੈ ਤੇ ਗੀਤ ਗਾਉਂਦਾ ਹੈ।
ਹੋਰਨਾਂ ਦੇ ਉਚਾਰੇ ਹੋਏ ਦੋਹੇ ਦੁਹਰਾਉਂਦਾ ਹੈ। ਇਸ ਤੋਂ ਹਟ ਕੇ ਫਿਰ ਇਹ ਵੀ ਮੰਗ ਕਰਦਾ ਹੈ ਕਿ ਪ੍ਰੇਮਿਕਾ ਉਸ ਦੀ ਹਰ ਕਾਮਨਾ ਉੱਪਰ ਵਾਰੀ ਜਾਂਦੀ ਰਹੇ, ਕੁਰਬਾਨ ਹੁੰਦੀ ਰਹੇ। ਉੱਧਰ ਦੂਜੇ ਬੰਨੇ ਪ੍ਰੇਮਿਕਾ ਨੂੰ ਪ੍ਰੇਮੀ ਦੀ ਨਹੀਂ, ਵਰ ਦੀ ਤਲਾਸ਼ ਹੁੰਦੀ ਹੈ। ਉਹ ਵਰ ਦੀ ਜਿਹੜਾ ਉਸਦੇ ਘਰ ਦਾ ਇੱਕ ਜੀਵ ਹੋਵੇ ਤੇ ਉਸਦੇ ਬੱਚੇ ਦਾ ਯੋਗ ਪਿਤਾ ਹੋਵੇ। ਉਹ ਮੋਹ ਦੇ ਝੱਲ 'ਚ ਇਸ ਹੱਦ ਤੱਕ ਗ੍ਰਸੀ ਹੋਈ ਨਹੀਂ ਹੁੰਦੀ ਕਿ ਭਵਿੱਖ ਨੂੰ ਅੱਖੋਂ ਓਹਲੇ ਹੋਣ ਦੇਵੇ। ਇਸਤਰੀ ਉਮਰ ਭਰ ਭਾਵੇਂ ਪ੍ਰੇਮ ਦਾ ਸੁਆਂਗ ਭਰਦੀ ਰਹੇ, ਪਰ ਉਸ ਦਾ ਪ੍ਰੇਮ ਵੱਲ ਵਿਹਾਰਕ ਵਤੀਰਾ ਹੀ ਰਹਿੰਦਾ ਹੈ। ਪੱਥਰਾਂ ਨੂੰ ਤੋੜ-ਤੋੜ ਨਹਿਰਾਂ ਕੱਢਦੇ ਜਾਂ ਮਾਰੂਥਲਾਂ 'ਚ ਭਟਕਦੇ ਪ੍ਰੇਮੀਆਂ ਨੂੰ ਮਿਲਣ ਲਈ ਤਾਂਘਦੀਆਂ ਪ੍ਰੇਮਿਕਾਵਾਂ ਆਪਣਾ ਧੀਰਜ ਕਦੀ ਵੀ ਨਹੀਂ ਤਿਆਗਦੀਆਂ ਅਤੇ ਮਿਲਾਪ ਲਈ ਇਹਨਾਂ ਦੇ ਕੀਤੇ ਯਤਨ ਵੀ ਠਰੰਮਿਆਂ ਵਾਲੇ ਹੀ ਹੁੰਦੇ ਹਨ। ਪੁਰਸ਼ ਅਤੇ ਇਸਤਰੀ ਦੇ ਵਤੀਰਿਆਂ ਵਿੱਚ ਇਹ ਅੰਤਰ ਕਿਉਂ? ਕਿਸੇ ਵੀ ਜੀਵ ਦਾ ਵਤੀਰਾ ਉਸ ਦੇ ਦਿਮਾਗ ਅੰਦਰਲੀ ਹਲਚਲ ਦਾ ਪ੍ਰਗਟਾਵਾ ਹੁੰਦਾ ਹੈ। ਜਿਵੇਂ ਸਰੀਰ ਦੇ ਅੰਗਾਂ ਦਾ ਵਿਕਾਸ ਹੁੰਦਾ ਹੈ, ਇੰਜ ਹੀ ਦਿਮਾਗ ਦਾ ਵੀ ਵਿਕਾਸ ਹੁੰਦਾ ਹੈ ਤੇ ਸਿੱਟੇ ਵਜੋਂ ਪ੍ਰਾਣੀਆਂ ਦੇ ਵਿਚਰਨ ਢੰਗ ਵਿੱਚ ਵੀ ਫਰਕ ਪੈਂਦਾ ਰਹਿੰਦਾ ਹੈ। ਕਿਰਲਿਆਂ ਤੇ ਸੱਪਾਂ ਦੇ ਦਿਮਾਗ ਦਾ ਪ੍ਰਗਟਾਵਾ ਬਹੁਤ ਹੀ ਸੀਮਤ ਹੁੰਦਾ ਹੈ। ਇਸ ਦੇ ਮੁੱਖ ਕੰਮ ਹੁੰਦੇ ਹਨ ਸਵਾਸ ਨੂੰ ਚੱਲਦਿਆਂ ਰੱਖਣਾ, ਦਿਲ ਨੂੰ ਧੜਕਦਿਆਂ ਰੱਖਣਾ ਤੇ ਸਰੀਰਕ ਦੇਹ ਨੂੰ ਖਾਣ ਪੀਣ, ਸੰਭੋਗ ਅਤੇ ਸੁਰੱਖਿਆ ਲਈ ਤੁਰਦਿਆਂ ਫਿਰਦਿਆਂ ਤੇ ਨੱਠਦਿਆਂ ਭੱਜਦਿਆਂ ਰੱਖਣਾ। ਸੱਪ, ਕੱਛੂ ਤੇ ਕਿਰਲੇ ਬੱਚਿਆਂ ਦੀ ਸੰਭਾਲ ਵੱਲੋਂ ਉੱਕਾ ਹੀ ਅਵੇਸਲੇ ਰਹਿੰਦੇ ਹਨ। ਹਾਂ, ਅੰਡੇ ਇਹ ਨਿਵੇਕਲੇ ਤੇ ਸੁਰੱਖਿਅਤ ਸਥਾਨ ਉੱਪਰ ਹੀ ਦਿੰਦੇ ਹਨ, ਜਿਨ੍ਹਾਂ 'ਚੋਂ ਬੱਚੇ ਨਿਕਲ ਕੇ ਮਰਦੇ ਖਪਦੇ ਹੋਏ ਆਪਣੇ ਆਪ ਵੱਡੇ ਹੁੰਦੇ ਰਹਿੰਦੇ ਹਨ। ਪਸ਼ੂਆਂ ਨੂੰ ਸੱਪਾਂ ਕਿਰਲਿਆਂ ਦਾ ਦਿਮਾਗ ਤਾਂ ਵਿਰਸੇ 'ਚ ਮਿਲਿਆ ਹੀ, ਪਰ ਇਸ ਤੋਂ ਉੱਪਰ ਦੋ ਵਾਧੂ ਗਿਲਾਫ ਚੜ੍ਹ ਗਏ, ਅੰਦਰਲਾ ਲਿੰਬਸ ਗਿਲਾਫ ਤੇ ਬਾਹਰਲਾ ਕਾਰਟੈਕਸ ਗਿਲਾਫ, ਜਿਸ ਕਰਕੇ ਸੱਪਾਂ ਕਿਰਲਿਆਂ ਦੀਆਂ ਰੁਚੀਆਂ ਦੇ ਨਾਲ ਇਹਨਾਂ 'ਚ ਮਨੋਵੇਗ ਵੀ ਉਮੜ ਆਏ। ਇਹ ਘੁਰਕਣ ਲੱਗ ਪਏ, ਡਰ ਨਾਲ ਸਹਿਮਣ ਲੱਗ ਪਏ, ਚੀਖਣ ਲੱਗ ਪਏ, ਤਾਕ ਲਾ ਕੇ ਸ਼ਿਕਾਰ ਲੱਗ ਸ਼ਿਕਾਰ ਕਰਨ ਲੱਗ ਪਏ ਤੇ ਫਿਰ ਅੰਡਿਆਂ ਦੀ ਥਾਵੇਂ ਬੱਚਿਆਂ ਨੂੰ ਪੇਟੋਂ ਜਨਮ ਕੇ ਦੇ ਕੇ ਉਹਨਾਂ ਦੀ ਪਾਲਣਾ ਕਰਨ ਲੱਗ ਪਏ। ਅੱਗੋਂ ਮਨੁੱਖ ਦੀ ਦਿਮਾਗ ਦੀਆਂ ਲਿੰਬਸ ਤੇ ਕਾਰਟੈਕਸ ਤਹਿਆਂ ਹੋਰ ਡੂੰਘੀਆਂ ਤੇ ਹੋਰ ਪੇਚੀਦਾ ਹੁੰਦੀਆਂ ਗਈਆਂ, ਜਿਸ ਨਾਲ ਮਨੁੱਖ ਸ਼ਬਦਾਂ ਦਾ ਉਚਾਰਨ ਕਰਨ ਲੱਗ ਪਿਆ, ਸੋਚਣ ਲੱਗ ਪਿਆ ਤੇ ਭਵਿੱਖ ਬਾਰੇ ਯੋਜਨਾਵਾਂ ਬਣਾਉਣ ਲੱਗ ਪਿਆ। ਭਾਵਨਾਵਾਂ ਦੇ ਤੇ ਸੂਝ ਦੇ ਸਥਾਨ ਮਨੁੱਖ ਦੇ ਦਿਮਾਗ ਅੰਦਰ ਸਾਰੇ ਖਿੰਡੇ ਹੋਏ ਹੁੰਦੇ ਹਨ। ਸਮਾਜ ਮਨੁੱਖ ਦਾ ਦਿਮਾਗ ਦੋ ਅੱਧਾਂ ਦਾ ਬਣਿਆ ਹੁੰਦਾ ਹੈ। ਦਿਮਾਗ ਦੇ ਇਹ ਦੋ ਅੱਧ, ਖੱਬਾ ਤੇ ਸੱਜਾ, ਵੇਖਣ ਵਿੱਚ ਤਾਂ ਇੱਕ ਦੂਜੇ ਦਾ ਅਕਸ ਜਾਪਦੇ ਹਨ, ਪਰ ਕਿਰਿਆ ਪੱਖੋਂ ਇਹ ਭਿੰਨ ਹੁੰਦੇ ਹਨ। ਇਹ ਇੱਕ ਵਿਸ਼ੇਸ਼ ਪੁਲ ਰੁਚੀ ਅੰਗ ਰਾਹੀਂ ਵਿਚਕਾਰੋਂ ਇੱਕ ਦੂਜੇ ਨਾਲ ਜੁੜੀ ਹੋਏ ਹੁੰਦੇ ਹਨ। ਦਿਮਾਗ ਦਾ ਖੱਬਾ ਅੱਧ ਜੀਵਨ ਨੂੰ ਹੁਲਾਰਾ ਦਿੰਦੀਆਂ ਪ੍ਰਵਿਰਤੀਆਂ ਦਾ ਕੇਂਦਰ ਹੁੰਦਾ ਹੈ। ਇੱਥੇ ਪ੍ਰਸੰਨਤਾ, ਆਨੰਦ ਅਤੇ ਮਨ ਪਰਚਾਵਿਆਂ ਬਾਰੇ ਅਹਿਸਾਸ ਪੁੰਗਰਦੇ ਹਨ। ਸੂਝ ਨਾਲ ਸੰਬੰਧ ਰੱਖਦੀਆਂ ਕੁਝ ਮਹੱਤਵਪੂਰਨ ਰੁਚੀਆਂ ਵੀ ਇੱਥੋਂ ਹੀ ਪੁੰਗਰਦੀਆਂ ਹਨ, ਜਿਵੇਂ ਕਿ ਸ਼ਬਦਾਂ ਦਾ ਸਿੱਖਣਾ ਤੇ ਇਹਨਾਂ ਦਾ ਉਚਾਰਨ, ਹਿਸਾਬੀ ਗਿਣਤੀਆਂ ਲਈ ਯੋਗਤਾ, ਤਰਕ, ਦਲੀਲਾਂ ਅਤੇ ਵਿਗਿਆਨ ਵੱਲ ਝੁਕਾਓ। ਉੱਧਰ ਦਿਮਾਗ ਦਾ ਸੱਜਾ ਅੱਧ ਜੀਵਨ ਨਾਲ ਸੰਬੰਧਿਤ ਨਿਰਾਤਮਕ ਰੁਚੀਆਂ ਦੇ ਪੁੰਗਰਨ ਦਾ ਸਥਾਨ ਹੁੰਦਾ ਹੈ, ਜਿਵੇਂ ਕਿ ਡਰ, ਉਦਾਸੀ, ਗਿਲਾਨੀ, ਉਦਰੇਵੇਂ, ਘ੍ਰਿਣਾ ਰੁਚੀਆਂ ਦੇ ਪੁੰਗਰਨ ਦਾ ਸਥਾਨ ਹੁੰਦਾ ਹੈ। ਨਾਲੋਂ ਨਾਲ ਐਪਰ ਕਈ ਰਚਨਾਤਮਕ ਰੁਚੀਆਂ ਵੀ ਦਿਮਾਗ ਦੇ ਇਸੇ ਅੱਧ ਚੋਂ ਪੁੰਗਰਦੀਆਂ ਹਨ। ਨੁਹਾਰਾਂ ਅਤੇ ਨਮੂਨਿਆਂ ਦੀ ਪਛਾਣ ਤੇ ਇਹਨਾਂ ਦੇ ਆਧਾਰ ਤੇ ਨਵੀਂ ਰਚਨਾ, ਚਿਹਰਿਆਂ ਦੀ ਪਛਾਣ ਤੇ ਇਹਨਾਂ ਦੇ ਮਨ ਅੰਦਰ ਛਾਪ, ਸੁਪਨੇ ਤੱਕ ਦੀ ਕਲਪਨਾ ਤੇ ਅੰਤਰੀਵੀ ਦ੍ਰਿਸ਼ਟੀ, ਕਲਾ ਤੇ ਸੰਗੀਤ ਬਾਰੇ ਅਨੁਭਵ ਤੇ ਹੋਰਨਾਂ ਵੱਲ ਕੋਮਲ ਰਵੱਈਆ ਤੇ ਪ੍ਰਸ਼ੰਸਾ ਦੀ ਵਿੱਤ, ਇਹ ਸਭ ਦਿਮਾਗ ਦੇ ਸੱਜੇ ਹੱਥ ਦੀ ਦੇਣ ਹੁੰਦੇ ਹਨ। ਮਨੁੱਖ ਦੀ ਯੋਗ ਤੇ ਸਾਵੀਂ ਮਾਨਸਿਕ ਪ੍ਰਗਤੀ ਲਈ ਉਂਝ ਤਾਂ ਇਹੋ ਉਚਿਤ ਹੈ ਕਿ ਦਿਮਾਗ ਦੇ ਦੋਵੇਂ ਅੱਧ ਇੱਕੋ ਜਿਹੇ ਪ੍ਰਫੁੱਲਤ ਹੋਣ, ਪਰ ਬਹੁਤਿਆਂ 'ਚ ਇਹ ਨਹੀਂ ਹੁੰਦਾ। ਕਿਸੇ 'ਚ ਇੱਕ ਅੱਧ ਹਾਵੀ ਹੁੰਦਾ ਹੈ ਤੇ ਕਿਸੇ 'ਚ ਦੂਜਾ, ਤੇ ਇਸ ਦੇ ਆਧਾਰ ਤੇ ਮਨੁੱਖ ਵਿਗਿਆਨ ਤੇ ਕਲਾ ਦੇ ਖੇਤਰ ਵਿੱਚ ਨਿਪੁੰਨਤਾ ਜਾਂ ਫਿਰ ਕਿਸੇ ਵਿਸ਼ੇਸ਼ ਪੇਸ਼ੇ 'ਚ ਮੁਹਾਰਤ ਹਾਸਲ ਕਰਦਾ ਹੈ। ਜਿਨ੍ਹਾਂ 'ਚ ਦਿਮਾਗ ਦਾ ਸੱਜਾ ਅੱਧ ਹਾਵੀ ਹੁੰਦਾ ਹੈ, ਉਹ ਚੰਗੇ ਆਰਕੀਟੈਕਟ ਬਣਦੇ ਹਨ, ਚੰਗੇ ਕਲਾਕਾਰ ਬਣਦੇ ਹਨ, ਚੰਗੇ ਸਾਹਿਤਕਾਰ ਜਾਂ ਚੰਗੇ ਸ਼ਾਇਰ ਬਣਦੇ ਹਨ, ਤੇ ਜਿਨ੍ਹਾਂ ਦਾ ਖੱਬਾ ਅੱਧ ਹਾਵੀ ਹੁੰਦਾ ਹੈ, ਉਹ ਵਿਗਿਆਨੀ ਬਣਦੇ ਹਨ, ਹਿਸਾਬਦਾਨ ਬਣਦੇ ਹਨ, ਉਦਯੋਗਪਤੀ ਬਣਦੇ ਹਨ, ਜਰਨੈਲ ਬਣਦੇ ਹਨ ਤੇ ਜਾਂ ਫਿਰ ਸਿਆਸਤਦਾਨ ਬਣਦੇ ਹਨ। ਦਿਮਾਗ ਦੇ ਦੋਵੇਂ ਅੱਧ ਇਸਤਰੀ ਤੇ ਪੁਰਸ਼ ਵਿੱਚ ਵੱਖਰੀ ਵੱਖਰੀ ਪ੍ਰਕਾਰ ਸਾਰਥਕ ਹੁੰਦੇ ਹਨ। ਜਿਵੇਂ ਪੁਰਸ਼ਾਂ 'ਚ ਦਿਮਾਗ ਦਾ ਖੱਬਾ ਅੱਧ ਹਾਵੀ ਹੁੰਦਾ ਹੈ, ਉਸੇ ਇਸਤਰੀਆਂ ਦਿਮਾਗ ਦੇ ਸੱਜੇ ਅੱਧ ਤੋਂ ਵੱਧ ਪ੍ਰਭਾਵਿਤ ਹੁੰਦੀਆਂ ਰਹਿੰਦੀਆਂ ਹਨ। ਇਸ ਲਈ ਪੁਰਸ਼ਾਂ ਦੇ ਟਾਕਰੇ ਕੋਮਲ ਚਿੱਤ ਤੇ ਸੂਖਮ ਭਾਵਨਾਵਾਂ ਦਾ ਵਧੇਰੇ ਵਿਖਾਲਾ ਕਰਦੀਆਂ ਜਾਪਦੀਆਂ ਹਨ। ਜਿੱਥੇ ਉਤੇਜਿਤ ਹਾਲਤ ਵਿੱਚ ਪੁਰਸ਼ ਕੇਵਲ ਦਿਮਾਗ ਦੇ ਇੱਕੋ ਅੱਧ ਦਾ ਪ੍ਰਭਾਵ ਗ੍ਰਹਿਣ ਕਰਦੇ ਹਨ, ਉੱਥੇ ਇਸਤਰੀਆਂ ਇਸ ਦੀ ਇਸ ਸਥਿਤੀ 'ਚ ਦਿਮਾਗ ਦੇ ਦੋਵੇਂ ਅੱਧਾਂ ਦੀ ਇੱਕੋ ਵੇਲੇ ਵਰਤੋਂ ਕਰਨ ਯੋਗ ਹੁੰਦੀਆਂ ਹਨ। ਇਸ ਦਾ ਕਾਰਨ ਭਾਵੇਂ ਇਹ ਹੈ ਕਿ ਦਿਮਾਗ ਦੇ ਦੋ ਅੱਧਾਂ ਵਿਚਕਾਰ ਬਣਿਆ ਹੋਇਆ ਪੁਲ ਇਸਤਰੀਆਂ ਵਿੱਚ ਪੁਰਸ਼ਾਂ ਨਾਲੋਂ ਵਧੀਆ ਹੈਸੀਅਤ ਵਾਲਾ ਹੁੰਦਾ ਹੈ। ਪੁਰਸ਼ਾਂ 'ਚ ਵਧੇਰੇ ਇੱਕ ਵੇਲੇ ਜਾਂ ਤਾਂ ਕੇਵਲ ਭਾਵੁਕ ਹੁੰਦੇ ਹਨ ਜਾਂ ਫਿਰ ਤਰਕਵਾਦੀ ਸੂਝ ਨਾਲ ਸੰਚਾਰੇ ਹੋਏ। ਇਸਤਰੀਆਂ ਭਾਵਨਾਵਾਂ ਦੇ ਪ੍ਰਭਾਵ ਅਧੀਨ ਵਿਚਰਦੀਆਂ ਹੋਈਆਂ ਵੀ ਸੂਝ ਨੂੰ ਹੱਥੋਂ ਨਹੀਂ ਗਵਾਉਂਦੀਆਂ। ਇਸੇ ਯੋਗਤਾ 'ਚ ਇਸਤਰੀ ਪੁਰਸ਼ ਨਾਲੋਂ ਸ੍ਰੇਸ਼ਟ ਹੈ ਤੇ ਦੂਜੇ ਪਾਸੇ ਪੁਰਸ਼ ਕੰਮ ਨਿਪਟਾਉਣ ਵਿੱਚ ਉੱਦਮੀ ਤੇ ਸਾਹਸੀ ਹੁੰਦੇ ਹਨ, ਪਰ ਨਾਲ ਹੀ ਆਪਣੇ ਹੱਕਾਂ ਨੂੰ ਜਤਾਉਣ ਤੇ ਜਮਾਉਣ ਨੂੰ ਵਿੱਚ ਵੀ ਪੁੱਜ ਕੇ ਧੱਕੜ ਵੀ ਹੁੰਦੇ ਹਨ। ਹਿਸਾਬ ਕਿਤਾਬ ਦਾ ਧਨੀ ਪੁਰਸ਼ ਭੜਕੀਲੇ ਤੇ ਭਰੂਰੇ ਹਿਰਦੇ ਵਾਲਾ, ਇਹ ਸੁਪਨੇ ਸਾਜ਼ ਰੋਮਾਂਟਿਕ ਭੰਡ ਹੁੰਦਾ ਹੈ। ਇਸ ਵਿੱਚ ਇਸਤਰੀ ਵਾਲੀ ਭਾਵਨਾਵਾਂ ਦੀ ਲੋਚ ਨਹੀਂ ਹੁੰਦੀ। ਪੁਰਸ਼ ਅੰਦਰਲੇ ਜਜ਼ਬਾਤੀ ਉਤਰਾਅ ਚੜ੍ਹਾਅ ਇਸਤਰੀ ਨਾਲ ਨਾਲੋਂ ਵੱਧ ਤੀਬਰ ਹੁੰਦੇ ਹਨ, ਪਰ ਇਹ ਯੋਗਤਾ ਪੁਰਖ ਇਹਨਾਂ ਦਾ ਵਿਖਾਲਾ ਕਰਨੋਂ ਝਿਜਕਦਾ ਰਹਿੰਦਾ ਹੈ। ਲੁਕਾਅ ਦੇ ਬਾਵਜੂਦ ਇਸਤਰੀ ਉਮੜਦੇ ਜਜ਼ਬਾਤਾਂ ਨੂੰ ਝੱਟ ਭਾਂਪ ਲੈਂਦੀ ਹੈ।
ਕਹੀ ਹੋਈ ਗੱਲ ਦੇ ਗੁੱਝੇ ਅਰਥ ਵੀ ਇਸਤਰੀ ਲਈ ਇੰਨੇ ਗੁੱਝੇ ਨਹੀਂ ਰਹਿੰਦੇ ਜਿੰਨੇ ਕਿ ਪੁਰਸ਼ ਲਈ। ਇਸ ਲਈ ਕਿਉਂਕਿ ਇਸਤਰੀ ਦੀ ਅੰਤਰ ਪ੍ਰੇਰਣਾ ਪੁਰਸ਼ ਦੇ ਟਾਕਰੇ ਸੁਬੋਧ ਹੁੰਦੀ ਹੈ। ਸ਼ਬਦਾਂ ਦੀ ਸੁਥਰੀ ਚੋਣ ਤੇ ਇਹਨਾਂ ਦਾ ਉਚਾਰਨ ਇਸਤਰੀ ਦੇ ਹਿੱਸੇ ਵਧੇਰੇ ਆਏ ਹੁੰਦੇ ਹਨ, ਜਿਵੇਂ ਕਿ ਠਰਮਾ, ਧੀਰਜ ਤੇ ਸਹਿਣਸ਼ੀਲਤਾ ਵੀ। ਜਿੱਥੇ ਪੁਰਸ਼ ਮਾਨਸਿਕ ਔਕੜਾਂ ਅਧੀਨ ਛੇਤੀ ਟੁੱਟ ਜਾਂਦਾ ਹੈ, ਉੱਥੇ ਇਸਤਰੀ ਦਾ ਸੁਭਾਵਿਕ ਲਚਕੀਲਾਪਣ ਭਾਵਨਾਵਾਂ ਦੀ ਸੂਖਮਤਾ ਤੇ ਸੂਝ ਦੀ ਸੋਗਮੀ ਦਾ ਵਿਖਾਲਾ ਕਰਦਾ ਹੋਇਆ ਆਪਣੇ ਆਪ ਨੂੰ ਖਿੰਡਣ ਲਈ ਨਹੀਂ ਕਹਿੰਦਾ ਖਿੰਡਣ ਨਹੀਂ ਖਿੰਡਣ ਨਹੀਂ ਦਿੰਦਾ। ਇਸਤਰੀ ਉਦਰੇਵੇਂ ਤੇ ਦਿਲਗੀਰੀਆਂ ਨੂੰ ਪੁਰਸ਼ ਨਾਲੋਂ ਵਧੇਰੇ ਮਹਿਸੂਸ ਕਰਦੀ ਹੈ। ਭਾਵੇਂ ਇਸ ਕਰਕੇ ਹੀ ਇਸਤਰੀ ਦਾ ਦਿਮਾਗ ਫੁਰਤੀ, ਚੁਸਤੀ ਤੇ ਸਾਵਧਾਨੀ ਨੂੰ ਮਾਨਸਿਕ ਖਿੰਨਤਾ ਸਮੇਂ ਨਹੀਂ ਤਿਆਗਦਾ। ਵੇਖਿਆ ਜਾਵੇ ਤਾਂ ਇਸਤਰੀ ਦਾ ਦਿਮਾਗ ਪੁਰਸ਼ ਨਾਲੋਂ ਆਕਾਰ 'ਚ ਛੋਟਾ ਹੁੰਦਾ ਹੈ। ਦਸ ਤੋਂ ਲੈ ਕੇ ਪੰਦਰਾਂ ਗ੍ਰਾਮਾਂ ਦਾ ਅੰਤਰ ਹੁੰਦਾ ਹੈ ਇਹਨਾਂ ਦੋਹਾਂ 'ਚ, ਪਰ ਦਿਮਾਗ ਦਾ ਵੱਡਾ ਆਕਾਰ ਵਧੇਰੀ ਸਿਆਣਪ ਦਾ ਚਿੰਨ੍ਹ ਨਹੀਂ ਸਮਝਿਆ ਜਾਂਦਾ। ਸਿਆਣਪ ਦਿਮਾਗ ਦੀ ਅੰਦਰੀ ਵੀ ਗੁੰਝਲਦਾਰ ਬਣਤਰ ਉੱਪਰ ਨਿਰਭਰ ਕਰਦੀ ਹੈ। ਫਰਾਂਸ ਦੀ ਇੱਕ ਸਿਰਕੱਢ ਲਿਖਾਰੀ ਅਨਾਤੋਲ ਫਰਾਂਸ ਦਾ ਦਿਮਾਗ ਇਸਤਰੀਆਂ ਦੇ ਦਿਮਾਗ ਨਾਲੋਂ ਹੀ ਵਜ਼ਨ 'ਚ ਵੀਹ ਗ੍ਰਾਮ ਘੱਟ ਸੀ, ਪਰ ਉਸਦੇ ਬੁੱਧੀਮਾਨ ਹੋਣ 'ਚ ਕਿਸੇ ਨੂੰ ਕਦੀ ਵੀ ਕੋਈ ਸੰਦੇਹ ਨਹੀਂ ਰਿਹਾ। ਇਹ ਸਭ ਕੁਝ ਇਸ ਮੰਤਵ ਨਾਲ ਲਿਖਿਆ ਜਾ ਰਿਹਾ ਹੈ ਕਿ ਇਸਤਰੀਆਂ ਤੇ ਪੁਰਸ਼ ਇੱਕ ਦੂਜੇ ਦੀਆਂ ਮੂਲ ਭਾਵਨਾਵਾਂ ਤੇ ਰੁਚੀਆਂ ਬਾਰੇ ਜਿੰਨਾ ਵੱਧ ਜਾਣਨਗੇ, ਉਨੇ ਹੀ ਵਧੇਰੇ ਢੁਕਵੇਂ ਢੰਗ ਨਾਲ ਉਹ ਇੱਕ ਦੂਜੇ ਨਾਲ ਰਲ ਮਿਲ ਕੇ ਜੀਵਨ ਬਿਤਾਉਣ ਦਾ ਉਪਰਾ ਉਪਰਾਲਾ ਕਰਨਗੇ। ਭਰਮਾਂ ਉੱਪਰ, ਵਹਿਮਾਂ ਉੱਪਰ, ਖੁਸ਼ਫਹਿਮੀਆਂ ਉੱਪਰ, ਅਯੋਗ ਮੰਗਾਂ ਉੱਪਰ, ਝੂਠੀਆਂ ਆਸਾਂ ਉੱਪਰ, ਬੇਜਾ ਤਾਂਘਾਂ ਉੱਪਰ ਸੰਬੰਧਾਂ ਦੇ ਮਹਿਲ ਉਸਾਰਨਾ ਭੁੱਲ ਹੀ ਨਹੀਂ, ਮੂੜ੍ਹ ਮੂਰਖਤਾ ਹੁੰਦੀ ਹੈ। ਇਸਤਰੀ ਤੇ ਪੁਰਸ਼ ਦੀਆਂ ਰੁਚੀਆਂ ਵਿਚਕਾਰਲੇ ਇਹਨਾਂ ਅੰਤਰਾਂ ਨੂੰ ਕੋਈ ਕੋਈ ਹੱਦ ਸਪਸ਼ਟਤਾ ਨਾਲ ਨਹੀਂ ਨਿਖੇੜਦੀ। ਕੁਝ ਪੁਰਸ਼ ਵੀ ਇਸਤਰੀਆਂ ਦੀਆਂ ਭਾਵਨਾਵਾਂ ਵਾਲੇ ਮਿਲ ਜਾਂਦੇ ਹਨ, ਇੰਝ ਹੀ ਕੁਝ ਇਸਤਰੀਆਂ ਵੀ ਪੁਰਸ਼ਾਂ ਦੀ ਸੂਝ ਵਾਲੀਆਂ ਮਾਲਕ ਹੁੰਦੀਆਂ ਹਨ। ਚੀਨੀ ਪੁਰਸ਼ਾਂ ਬਾਰੇ ਅਨੁਭਵ ਹੈ ਕਿ ਉਹ ਆਪਣੀਆਂ ਭਾਵਨਾਵਾਂ ਦਾ ਇਸਤਰੀਆਂ ਵਾਂਗ ਪ੍ਰਗਟਾਵਾ ਕਰਦੇ ਰਹਿੰਦੇ ਹਨ। ਉੱਧਰ ਜਰਮਨ ਇਸਤਰੀਆਂ ਦੀ ਨਿਡਰਤਾ ਪੁਰਸ਼ਾਂ ਦੀ ਪੱਧਰ ਛੋਹ ਰਹੀ ਹੁੰਦੀ ਹੈ। ਪਰ ਇਹ ਵੀ ਸਹੀ ਹੈ ਕਿ ਡਿਕਨਸ ਦਾ ਰਚਿਆ ਪਾਤਰ ਸਿਡਨੀ ਕਾਰਟਨ ਆਪਣੀ ਪ੍ਰੇਮਿਕਾ ਦੇ ਪਤੀ ਦੀ ਜਾਨ ਬਚਾਉਣ ਲਈ ਗਲੋਟਿਨ ਥੱਲੇ ਸਿਰ ਦੇਣ ਵਾਲਾ ਕੇਵਲ ਪੁਰਸ਼ ਹੀ ਹੋ ਸਕਦਾ ਹੈ, ਜਦਕਿ ਬਰਨਾਰਡ ਬਰਨਾਰਡ ਸ਼ਾਹ ਦੀ ਰਚਿਤ ਕੈਂਡੀਡਾ ਵੀਹ ਵਰ੍ਹਿਆਂ ਦੇ ਨੌਜਵਾਨ ਸ਼ਾਇਰ ਨੂੰ ਛੱਡ ਕੇ ਚਾਲੀ ਵਰ੍ਹਿਆਂ ਦੇ ਪਾਦਰੀ ਨੂੰ ਆਪਣੇ ਲਈ ਚੁਣਨ ਵਾਲੀ ਇੱਕ ਇਸਤਰੀ ਹੀ ਹੋ ਸਕਦੀ ਹੈ। ਇਸ ਤੋਂ ਅਗਲੇ ਸਬ ਟੌਪਿਕ ਦੇ ਵਿੱਚ ਅਸੀਂ ਪੜ੍ਹਾਂਗੇ ਇਸਤਰੀ ਪੁਰਸ਼ ਦੇ ਰਾਹੋਂ ਭਟਕ ਰਹੇ ਸੰਬੰਧ, ਇਹ ਅਗਲੀ ਆਡੀਓ 'ਚ।